Himachal ਅਤੇ Punjab ਵਿੱਚ ਹੋ ਰਹੇ ਰੁਕ-ਰੁਕ ਕੇ ਬਾਰਿਸ਼ ਦੇ ਚਲਦਿਆਂ ਸਬਜ਼ੀਆਂ ਖਰਾਬ ਹੋਈਆਂ ਹਨ। ਇਸ ਦੇ ਚਲਦਿਆਂ ਟਰਾਂਸਪੋਰਟੇਸ਼ਨ ਵੀ ਕਾਫੀ ਮਹਿੰਗੀ ਹੈ। ਸਬਜ਼ੀਆਂ ਦੇ ਮੰਡੀ ਵਿੱਚ ਘੱਟ ਆਉਣ ਕਾਰਨ ਇਹਨਾਂ ਦੀ ਮੰਗ ਵਧ ਗਈ ਹੈ ਤੇ ਰੇਟ ਵੀ ਵਧੇ ਹਨ। ਵਪਾਰੀ ਅਤੇ ਕਿਸਾਨ ਕਾਫੀ ਬੇਬਸ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨੁਕਸਾਨ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਸਬਜ਼ੀਆਂ ਬਾਰੇ ਭਾਜੀ, ਜਿੱਦਾਂ ਹੁਣ ਹਰੀ ਸਬਜ਼ੀ ਆ, ਜਿਹੜੀ ਵੇਲਾਂ ਵਾਲੀ ਸਬਜ਼ੀ ਹੈਗੀ ਆ, ਜਿੱਦਾਂ ਹੁਣ ਬਰਸਾਤ ਪੈਂਦੀ ਆ ਤੇ ਪੈਲੀਆਂ ਵਿੱਚ ਜਾਣੀ ਕਿ ਆਮ ਹੀ ਪਾਣੀ ਖਲੋ ਜਾਂਦਾ ਵਾ ਤੇ ਤੜਾਈ ਜਿਹੜੀ ਹੁੰਦੀ ਆ ਮੁਸ਼ਕਲ ਹੋ ਜਾਂਦੀ ਜ਼ਿਮੀਂਦਾਰ ਨੂੰ ਵੀ। ਇਸ ਕਰਕੇ ਨਾ ਸਬਜ਼ੀ ਦਾ ਰੇਟ ਅਕਸਰ ਵੱਧਦਾ ਵਾ। ਤੇ ਜਿਹੜੀ ਚੀਜ਼ ਹੁਣ ਆਉਣੀ ਘੱਟ ਆ ਤੇ ਖਰੀਦਣ ਨਾਲ ਜ਼ਿਆਦਾ ਹੋਣੇ ਤੇ ਰੇਟ ਵਧਣਾ ਹੀ ਆ ਉਹਦਾ। ਇਸ ਕਰਕੇ ਇਸ ਫਰਕ ਪੈਂਦਾ ਬਾਰਿਸ਼ ਦੇ ਨਾਲ।
ਇਹਦਾ ਮਤਲਬ ਬਾਰਿਸ਼ਾਂ ਕਰਕੇ ਘੱਟ ਆ ਰਿਹਾ, ਸਬਜ਼ੀਆਂ ਘੱਟ ਆ ਰਹੀਆਂ ਸਬਜ਼ੀਆਂ।
ਘੱਟ ਆ ਰਿਹਾ, ਘੱਟ ਆ ਰਹੀ ਹੈ। ਹਾਂਜੀ, ਇਸ ਕਰਕੇ ਯਾਨੀ ਫਰਕ ਪੈ ਰਿਹਾ ਵਾ।
ਤੇ ਆਉਣ ਵਾਲੇ ਸਮੇਂ 'ਚ ਬਰਸਾਤਾਂ ਜਿੱਦਾਂ ਹੁੰਦੀਆਂ ਰਹੀਆਂ ਤੇ
ਜੇ ਸਬਜ਼ੀ ਆਟੋਮੈਟਿਕ ਮਹਿੰਗੀ ਹੋਊਗੀ, ਆਟੋਮੈਟਿਕ ਮਹਿੰਗੀ ਹੋਊਗੀ ਭਾਈ। ਇਹ 'ਚ ਕਿਸੇ ਦੀ ਕੋਈ ਜ਼ਿੰਮੇਵਾਰੀ ਥੋੜ੍ਹਾ ਬਣਦੀ ਹੈਗੀ ਹੈ, ਪਰ ਹੁਣ ਇਹ ਬਰਸਾਤ ਦੇ ਕਰਕੇ ਹੁਣ ਜ਼ਿਮੀਂਦਾਰ ਵੀ ਇਸ ਚੀਜ਼ ਦੇ ਵਿੱਚ ਜਾਣੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣ ਡਿਆ ਉਹਨੂੰ ਬਾਰ-ਬਾਰ, ਇਸ ਕਰਕੇ ਕਰਨਾ ਪੈਂਦਾ ਉਹਨੂੰ ਵੀ।
ਸਰ, ਕਾਫੀ ਅਸਰ ਪੈ ਰਿਹਾ ਵਾ। Himachal ਤੋਂ ਜ਼ਿਆਦਾਤਰ ਹੁਣ ਸਬਜ਼ੀ ਆ ਰਹੀ ਹੈ ਤੇ ਕਾਫੀ ਤੇਜ਼ ਹੈ Himachal. ਲੋਕਲ ਸਬਜ਼ੀ ਥੋੜੀ ਰਹਿ ਗਈਆਂ ਵਾ। ਜੇ ਆਪਣੇ ਵੀ ਇਸ ਹਿਸਾਬ ਨਾਲ ਬਰਸਾਤ ਹੁੰਦੀ ਰਹੀ Himachal ਵਾਂਗੂ ਤੇ ਸਰ ਸਬਜ਼ੀ ਤੇ ਬਹੁਤ ਜ਼ਿਆਦਾ ਮਹਿੰਗੀ ਹੋ ਜਾਣੀ। ਲੋਕਾਂ ਦੇ ਜਿਹੜਾ ਦਿਹਾੜੀਦਾਰ ਬੰਦਾ ਜਾਂ ਮਜ਼ਦੂਰ ਬੰਦਾ, ਉਹਦੇ ਲਈ ਤੇ ਕਾਫੀ ਔਖ ਹੋਣੀ ਸਬਜ਼ੀ ਖਾਣ ਨੂੰ। ਇਹਦੀ ਵਿਚਾਰੇ ਦੀ ਦਿਹਾੜੀ 300 ਹੈ, ਉਹ ਕੀ 100 ਰੁਪਏ 200 ਰੁਪਏ ਵਾਲੀ ਸਬਜ਼ੀ ਖਾਊਗਾ? ਜਿਹੜਾ ਹੈਗਾ ਸਰ, ਇਹ ਬਰਸਾਤ ਕਰਕੇ ਜ਼ਿਆਦਾ ਸਬਜ਼ੀ ਤੇਜ਼ ਹੈਗੀ।
ਤੇ ਸਬਜ਼ੀ ਕੀ ਭਾਅ ਕੀ ਚੱਲ ਰਹੀ ਹੈ ਇਸ ਟਾਈਮ ਸਬਜ਼ੀ ਜਿਹੜੀ ਪਹਿਲੇ ਕੀ ਭਾਅ ਸੀ ਤੇ ਹੁਣ ਕੀ ਹੋ ਗਈ?
ਸਰ, ਪਹਿਲਾਂ ਸਰ 20 20 30 ਰੁਪਏ ਕਿਲੋ ਬੈਂਗਣੀ ਬੈਂਗਣ ਹੁੰਦੇ ਸੀ ਸਰ, ਹੁਣ ਇਹ 50 50 ਰੁਪਏ ਕਿਲੋ ਹੈ ਜੀ। ਤੇ ਜਿਹੜੇ ਟਮਾਟਰ 40 ਰੁਪਏ ਕਿਲੋ ਹੁੰਦੇ ਸੀ ਸਰ, ਅੱਜ ਡਬਲ ਰੇਟ 80 ਰੁਪਏ ਕਿਲੋ ਹੈ ਜੀ। ਤੇ ਜਿਹੜੀ ਗੋਭੀ ਸੀ 30 40 ਰੁਪਏ ਕਿਲੋ, ਉਹ ਹੀ 70 80 ਰੁਪਏ ਹੈ ਜੀ।
ਤੇ ਗਾਹਕਾਂ ਦਾ ਵੀ ਅਸਰ ਪਿਆ, ਫਰਕ ਪਿਆ ਗਾਹਕ ਦਾ ਵੀ, ਗਾਹਕ ਘਟੇ ਆ?
ਫਰਕ ਪੈ ਰਿਹਾ ਸਰ, ਇਸ ਟਾਈਮ ਤੇ ਫਰਕ ਪੈ ਰਿਹਾ ਸਰ। ਗਾਹਕ ਘਟੇ ਆ ਜੀ, ਕਾਫੀ ਘਟੇ ਆ ਜੀ, ਤੇ ਨੁਕਸਾਨ ਵੀ ਸਰ ਇਸ ਟਾਈਮ ਤੇ ਜ਼ਿਆਦਾ ਹੈ ਜੀ। ਹਾਂਜੀ ਸਰ, ਕਾਫੀ ਨੁਕਸਾਨ ਹੋ ਰਿਹਾ ਜੀ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੁਣ ਤੱਕ?
10 10 20 20 ਹਜ਼ਾਰ ਦੀ ਸਬਜ਼ੀ ਆਉਂਦੀ ਡੇਲੀ, ਕਈ ਵਾਰ ਉਹ ਵੀ ਨਹੀਂ ਵੱਟੇ ਜਾਂਦੇ, ਪੈਸੇ ਪੂਰੇ ਨਹੀਂ ਹੁੰਦੇ। ਕਈ ਵਾਰ ਡਬਲ ਲੱਗ ਘਰੋਂ ਵੀ ਦੇਣੇ ਪੈਂਦੇ ਸਰ ਇਸ ਟਾਈਮ ਤੇ, ਕਿਉਂਕਿ ਦਾਗੀ ਹੁੰਦੀਆਂ ਸਬਜ਼ੀਆਂ ਇਸ ਟਾਈਮ, ਕੱਚੀ ਹੁੰਦੀ, ਜ਼ਿਆਦਾ ਨਹੀਂ ਰਹਿੰਦੀ ਇਸ ਟਾਈਮ, ਇੱਕੋ ਦਿਨ 'ਚ ਸਰ ਖਰਾਬ ਹੋ ਜਾਂਦੀ। ਟਮਾਟਰ ਸਰ ਜ਼ਿਆਦਾ ਖਰਾਬ ਹੁੰਦੇ ਆ, ਦਾਗੀ ਆ ਰਹੇ, ਕਿਉਂਕਿ ਬਰਸਾਤ ਕਰਕੇ ਦਾਗੀ ਹੋ ਜਾਂਦੇ ਟਮਾਟਰ, ਇੱਕੋ ਦਿਨ 'ਚ ਪਟਾਕਾ ਪੈ ਜਾਂਦਾ। 2000 ਰੁਪਏ ਰੇਟ ਇਸ ਟਾਈਮ ਟਮਾਟਰਾਂ ਦਾ ਜੀ, ਤੇ ਜੇ 2-3 ਵੀ ਕਿਲੋ ਦਾਗੀ ਨਿਕਲ ਕੇ ਤੇ ਸਾਰੀ ਕਮਾਈ ਵੀ ਚੱਲ ਜਾਂਦੀ ਹੈ।
ਸਬਜ਼ੀਆਂ ਦੀ ਤੜਾਈ ਨਹੀਂ ਹੋ ਰਹੀ ਤੇ ਉਹਦੇ ਨਾਲ ਕੋਈ ਸਬਜ਼ੀ ਖਰਾਬ ਵੀ ਹੋ ਰਹੀ ਜ਼ਿਆਦਾ ਪਾਣੀ ਵਾਸਤੇ, ਨਾਲ ਮਹਿੰਗੀ ਤੇ ਹੋ ਰਹੀ।
ਤੇ ਇਹ ਕੀ ਭਾਅ ਚੱਲ ਰਿਹਾ ਇਸ ਟਾਈਮ? ਕਿਉਂਕਿ ਪਹਿਲੇ ਭਾਅ ਨਾਲੋਂ ਹੁਣ ਰੇਟ ਵਧੇ ਆ ਜੀ ਸਬਜ਼ੀਆਂ ਦੇ?
ਠੀਕ ਆ, ਉਦਾਂ ਦੇ ਹੀ ਆ ਜਿੱਦਾਂ ਦੇ ਪਹਿਲੇ ਸੀ। ਪਹਿਲਾਂ ਗਰਮੀ ਜ਼ਿਆਦਾ ਸੀ, ਹੁਣ ਬਾਰਿਸ਼ ਜ਼ਿਆਦਾ ਵਾ, ਰੇਟ ਉੱਥੇ।
ਤੇ Himachal ਦੇ ਵਿੱਚ ਮੀਂਹ ਪੈਣ ਨਾਲ ਫਰਕ ਪਿਆ, ਸਬਜ਼ੀਆਂ ਉੱਧਰੋਂ ਵੀ ਆਉਂਦੀਆਂ?
ਹਾਂ, ਆਉਂਦੀਆਂ, ਪਰ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਕਿਉਂਕਿ ਸਬਜ਼ੀ ਬਾਰਿਸ਼ ਨਾਲ ਖਰਾਬ ਵੀ ਹੋ ਜਾਂਦੀ ਨਾ, ਤੇ ਜਿਹੜੀ ਨੁਕਸਾਨ ਹੋ ਰਿਹਾ।
ਕਹਿਣ ਦਾ ਮਤਲਬ ਨੁਕਸਾਨ ਜ਼ਿਆਦਾ ਹੋ ਰਿਹਾ। ਨੁਕਸਾਨ ਹੋ ਰਿਹਾ ਮੀਂਹ ਪੈਣ ਨਾਲ।
ਬਿਲਕੁਲ ਬਿਲਕੁਲ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਦਾਂ ਹੀ ਬਰਸਾਤਾਂ ਹੁੰਦੀਆਂ ਰਹੀਆਂ ਤੇ ਸਬਜ਼ੀਆਂ ਦੀ ਘਾਟ ਪਊਗੀ।
ਨੁਕਸਾਨ ਹੋਏਗਾ। ਬਿਲਕੁਲ ਜੀ।
ਤੇ
ਸਬਜ਼ੀ ਤੇ ਬਹੁਤ ਜ਼ਿਆਦਾ ਅਸਰ ਪਿਆ, ਸਬਜ਼ੀ ਹੁਣ ਤੇ ਮਿਲਦੀ ਵੀ ਨਹੀਂ ਪਈ, ਮੰਡੀ 'ਚ ਨਹੀਂ ਆ ਰਹੀ ਹੈ।
ਹਾਂ ਹਾਂ ਤੇ ਇਹ ਮਹਿੰਗੀ ਵੀ ਹੋਈ ਹੈ ਸਬਜ਼ੀ?
ਹਾਂਜੀ। ਹਾਂ, ਸਬਜ਼ੀ ਦਾ ਰੇਟ ਤੇ ਵਧਣਾ ਹੀ ਹੈ ਭਾਜੀ, ਜੇ ਮੰਡੀ 'ਚ ਨਹੀਂ ਰੇਟ ਐਕਚੁਅਲੀ ਵੱਧ ਹੀ ਜਾਣਾ ਵਾ।
ਹਾਂ, ਤੇ ਇਹ ਸਬਜ਼ੀ ਆ ਕਿੱਥੋਂ ਰਹੀ ਹੈ?
ਭਾਈ ਇੱਧਰ ਸੁਲਤਾਨਪੁਰ ਏਰੀਆ 'ਚੋਂ ਆ ਰਹੀ ਹੈ, ਮੰਡ ਏਰੀਆ 'ਚੋਂ ਆ ਰਹੀ ਹੈ।
ਅੱਛਾ, ਮੰਡੀ ਤੋਂ ਜ਼ਿਮੀਦਾਰ ਲੈ ਕੇ ਪਹੁੰਚਦੇ ਹੋਣੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਸਬਜ਼ੀ ਖਰਾਬ ਵੀ ਹੋ ਰਹੀ ਹੋਣੀ ਹੈ ਕਾਫੀ।
ਭਾਈ ਬਰਸਾਤ ਦਾ ਪਾਣੀ ਲੱਗ ਕੇ ਸਬਜ਼ੀ ਖਰਾਬ ਹੋ ਰਹੀ ਹੈ।
ਤੇ ਕੀ ਭਾਅ ਕੀ ਚੱਲ ਰਿਹਾ ਸਬਜ਼ੀ ਦਾ?
ਭਾਅ ਜੀ ਭਿੰਡੀ ਲਗਾ ਲਓ 35 ਤੋਂ 40 ਰੁਪਏ ਭਿੰਡੀ ਚੱਲ ਰਹੀ ਹੈ, ਹਲਵਾ 10 ਤੋਂ 12 ਰੁਪਏ ਚੱਲ ਰਿਹਾ, ਕਰੇਲਾ 20 ਤੋਂ 25 ਰੁਪਏ ਚੱਲ ਰਿਹਾ।
ਹਾਂ ਹਾਂ ਹਾਂ
ਹਾਂਜੀ, ਘੀਆ 20 ਤੋਂ 25 ਚੱਲ ਰਿਹਾ।
ਹਾਂ।
ਹਾਂਜੀ।
ਤੇ ਜਿੱਦਾਂ ਹੁਣ ਆਮ ਦੁਕਾਨਦਾਰਾਂ ਨੇ ਸਬਜ਼ੀ ਚੱਕਣੀ ਹੋਵੇ ਤੇ ਉਹ ਚੱਕ ਨਹੀਂ ਰਹੇ ਹੋਣੇ ਇੰਨੀ ਮਹਿੰਗੀ ਕਰਕੇ, ਕਿਉਂਕਿ ਜੇ ਉੱਥੋਂ ਲੈ ਕੇ ਜਾਓਗੇ ਵੇਚੂਗੇ ਕੀ?
ਨਹੀਂ ਚੱਕ ਰਹੇ, ਪਰ ਹੁਣ ਹਾਂ ਮਕਸਦ ਤੇ ਇਹੀ ਹੈ ਨਾ, ਹੁਣ ਦੁਕਾਨਦਾਰ ਜੇ ਚੱਕ ਰਿਹਾ, ਇੱਕ ਲਿਫਾਫਾ ਚੱਕਦਾ ਤਾਂ 2 ਦਿਨ ਉਹ ਵਿਕਦਾ ਹੀ ਨਹੀਂ।
ਹਾਂ।
ਇਹ ਚੀਜ਼ ਹੈਗੀ ਹੈ।
ਤੇ ਲੱਗਦਾ ਕਿ ਇੱਦਾਂ ਹੀ ਬਰਸਾਤਾਂ ਹੁੰਦੀਆਂ ਰਹੀਆਂ ਤੇ
ਸਬਜ਼ੀ ਖਤਮ ਹੀ ਹੋ ਜਾਣੀ ਜੇ ਬਰਸਾਤਾਂ ਇੱਦਾਂ ਹੀ ਚੱਲਦੀਆਂ ਰਹੀਆਂ ਤੇ ਸਬਜ਼ੀ ਖਤਮ ਹੋ ਜਾਏਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।